ਕੇਕ ਕੱਟਣਾ ਜਾਂ ਐਂ ਕਰਨਾ।
ਰਵਨੀਤ ਪੁੱਤਾ ਨੇੜਿਓਂ ਦਿਖਾ ਦਿਓ। ਆਹ ਲਿਖਿਆ ਹੋਇਆ ਇਹਦਾ।
ਤੇ ਅੱਜ ਅਸੀਂ ਦੇਖੀ ਸਾਡੇ ਜਸਨੀਤ ਨੀ ਮੇਰਾ ਪੁੱਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਜਸਨੀਤ ਦਾ ਬਰਥਡੇ ਹਨਾ, ਜਸਨੀਤ ਦਾ ਬਰਥਡੇ ਅੱਜ। ਜਸਨੀਤ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਉਧਰ ਨੂੰ ਮੂੰਹ ਕਰਕੇ।
ਸਤਿ ਸਤਿ।
ਲਓ ਜੀ, ਦੇ ਦਿਓ ਜੀ ਵਧਾਈ ਹੈ ਮੇਰੇ ਪੁੱਤ ਨੂੰ। ਤੇ ਅੱਜ 3 ਸਾਲ ਦਾ ਹੋ ਗਿਆ ਮੇਰਾ ਲੱਡੂ, ਅੱਜ 3 ਸਾਲ ਦਾ ਹੋ ਗਿਆ। ਤੇ ਮੈਂ ਹੁਣ ਕੰਮ ਧੰਦੇ ਕਰਦੀ ਆ, ਕੱਪੜੇ ਧੋਣੀ ਆ ਤੇ ਪਾਪਾ ਗਏ ਹੋਏ ਨੇ ਸ਼ਹਿਰ ਨੂੰ। ਪਾਪਾ ਕਿੱਥੇ ਗਏ ਨੇ?
Cake chocolate.
ਹਾਂ, ਇਹ ਕਹਿੰਦਾ ਨਾ ਵੀ ਮੈਂ ਸਟ੍ਰਾਬੇਰੀ ਵਾਲਾ ਕੇਕ ਕੱਟਣਾ। ਕਿਹੜਾ ਕੇਕ ਲੈਣਾ?
ਇਹ ਚਾਕਲੇਟ ਵਾਲਾ, ਇੱਕ ਸਟ੍ਰਾਬੇਰੀ ਵਾਲਾ।
ਹਾਂਜੀ।
ਦੋਨੇ।
ਹਾਂ, ਉਹ ਨਾ ਇਸ ਤਰ੍ਹਾਂ ਸੀਗਾ, ਇਹ ਦੇਖ ਦੁਖ ਲੈਂਦਾ ਫੋਨ 'ਚ ਵੀ ਆਏ ਕੇਕ ਕੱਟਦੇ ਨੇ, ਆਏ ਹੁੰਦਾ ਹਨਾ। ਤੇ ਇਹਨੂੰ ਬਹੁਤ ਆ ਵੀ ਮੈਂ ਕੇਕ ਕੱਟਾਂ। ਕਿਵੇਂ ਕੱਟਦੇ ਹੁੰਦੇ ਨੇ ਕੇਕ?
ਹੈਪੀ ਬਰਥਡੇ ਟੂ you ਕਰਦੇ।
ਕਿਵੇਂ? ਹਾਂ, ਸਾਨੂੰ ਸਵੇਰੇ ਜਦੋਂ ਅਸੀਂ ਇਹਨੂੰ ਹੈਪੀ ਬਰਥਡੇ ਵਿਸ਼ ਕਰਿਆ ਹਨਾ, ਤੇ ਅਸੀਂ ਇਹਨੂੰ ਦਿਖਾਇਆ ਵੀ ਫੋਨ ਤੇ ਦੇਖ ਜਸਨੀਤ, ਕਿੰਨੇ ਜਾਣੇ ਤੈਨੂੰ ਵਧਾਈ ਭੇਜਦੇ ਨੇ। ਕਹਿੰਦਾ ਐ ਮੰਮਾ ਕੇਕ ਕੱਟ। ਅਸੀਂ ਉਹ ਨਹੀਂ, ਕੇਕ ਕੂਕ ਆਪਾਂ ਘੱਟ ਕੱਟਦੇ ਆ। ਤੇ ਇਹ ਹੀ ਹੁੰਦਾ ਵੀ ਇਹਨੂੰ ਐਵੇਂ ਚਾਅ ਆ ਨਾ, ਫੋਨ ਫੋਨ ਤੇ ਦੇਖ ਲੈਂਦੇ, ਇੱਧਰ ਟੀਵੀ 'ਚ ਕਾਰਟੂਨ ਦੇਖਦਾ ਤੇ ਵੀ ਐ ਮੰਮਾ ਕੇਕ ਕੱਟਦੇ ਨੇ, ਐ ਮੋਮਬੱਤੀਆਂ ਲੱਗਦੀਆਂ ਨੇ, ਐ ਬਰਥਡੇ ਹੁੰਦਾ।
ਮੋਮਬੱਤੀ ਵੀ।
ਹਾਂ, ਮੋਮਬੱਤੀ ਵੀ। ਇਹਦੇ ਪਾਪਾ ਧੂਰੀ ਗਏ ਨੇ, ਉਹਨਾਂ ਨੂੰ ਕੰਮ ਸੀਗਾ। ਮੈਂ ਕਿਹਾ ਚਲੋ ਇੱਕ ਕੇਕ ਵੀ ਲੈ ਆਇਓ, ਕਿਉਂਕਿ ਆਪਾਂ ਚਲੋ ਇਹ ਹੁੰਦਾ ਮੈਨੂੰ ਹਨਾ ਵੀ ਕੋਈ ਵੀ ਤਿਉਹਾਰ ਹੈ, ਚਲੋ ਬੱਚੇ ਦਾ ਮਨ ਖੁਸ਼ ਚਾਹੀਦਾ, ਜਿਵੇਂ ਖੁਸ਼ ਆ ਹਨਾ।
ਚਾਕਲੇਟ ਕੇਕ ਵੀ। ਦੋਨੇ। ਕੜੀ ਲੈ ਨਿਕਾਲੀ ਹੈ।
ਤੇ ਹੈ
ਦਾਤੀ ਹੈ।
ਚੱਲ ਨੱਚ ਲੈਂਦੇ। Happy birthday to you Jasneet, happy birthday to you. ਹੁਣ ਬਸ ਜਦ ਮੈਂ ਅੰਦਰ ਆਉਣੀ ਆ, ਮੈਂ ਕੱਪੜੇ ਚੱਕਣ ਆਈ ਸੀ।
ਬੱਬਾ ਦਾਤੇ ਦਾ।
ਨੱਚਦੀਆਂ ਨੱਚਦੀਆਂ ਬਸ ਆ ਇਹਦਾ ਬਰਥਡੇ ਆ ਤੇ ਮੈਂ ਕੱਪੜੇ ਧੋਈ ਜਾਂਦੀ ਆ ਜੀ। ਗਰਮ ਪਾਣੀ ਪਾਇਆ ਗੀਜ਼ਰ ਤੋਂ ਤੇ ਉਹਦੀ ਮੈਨੂੰ ਇੱਥੇ ਬਿਠਾਇਆ ਸੀ ਇਹ ਟੀਵੀ ਲਾ ਕੇ, ਮੰਮਾ ਆ ਜਾ ਨੱਚੀਏ, ਮੰਮਾ ਆ ਜਾ ਨੱਚੀਏ। ਆਪਾਂ ਫੇਰ ਨੱਚਾਂਗੇ ਸ਼ਾਮ ਨੂੰ, ਠੀਕ ਹੈ? ਸਾਰੇ ਜਾਣੇ ਤੈਨੂੰ ਵਧਾਈ ਦੇਣਗੇ। ਤੇ ਠੀਕ ਹੈ ਜੀ, ਹੁਣ ਮੈਂ ਧੋ ਲਾਂ ਕੱਪੜੇ। ਤਾਂ ਕੱਪੜੇ ਧੋਈ ਜਾਂਦੀ ਸੀਗੀ, ਬਸ ਇੱਕ ਰਾਉਂਡ ਦਾ ਰਹਿ ਗਿਆ। ਤੇ ਫਿਰ ਕੋਠੇ ਜਸਨੀਤ ਦੇ ਪਾਪਾ ਆ ਗਏ ਤੇ ਦੇਖਦੇ ਆ ਕੀ ਲੈ ਕੇ ਆਏ ਨੇ ਉਹਦੇ ਵਾਸਤੇ।
ਉਹਦਾ ਹੈਪੀ ਬਰਥਡੇ ਅੱਜ। ਨਾਲੇ ਕਰਦਾ ਇਹਦੇ ਵਿੱਚ ਕੈਪ ਹੈ, ਕੇਕ ਹੈ, ਨਾਲੇ ਇਹਦਾ ਨਾਂ ਲਿਖਿਆ ਹੋਇਆ ਵਿੱਚ ਹੀ ਨਾਲੇ।
ਦੇ ਦੋ ਫਿਰ ਇਹਨੂੰ, ਦੇਖ ਨਾ ਦੇ।
ਬਹੁਤ ਕੁਛ ਹੈ।
ਬੈਠ ਉੱਥੇ ਮੰਜੇ ਤੇ।
ਚਲੋ ਜੀ ਜੀ ਸੰਨੀਤ ਸਿੰਘ ਜੀ ਆ ਜਾਓ।
ਹੈਪੀ ਬਰਥਡੇ ਆ ਗਿਆ। ਜਸਨੀਤ ਦਾ ਹੈਪੀ ਬਰਥਡੇ ਆ ਗਿਆ।
ਬਲੂਨ ਵੀ ਨੇ।
ਇਹ ਪਾਪਾ।
ਹਾਲੇ ਖੋਲੋ ਤਾਂ ਨਾ ਹੀ ਫੜਾ ਦੋ ਜੇ ਰਵਨੀਤ ਫਿਰ ਉਹ ਕਰ ਲਓ।
ਆ ਲਓ, ਫਿਰ ਆਪਾਂ ਲਾਵਾਂਗੇ balloon, ਲਾਵਾਂਗੇ balloon ਵੀ ਨੇ ਇਹਦੇ ਵਿੱਚ।
Happy birthday Jasneet, Jasneet happy birthday.
ਲੱਗਾ ਬੱਬਾ।
ਕਿਹੜਾ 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 ਕੇਕ ਹੈ ਇਹ ਦੱਸੀ ਕਿਹੜਾ?
Thank you ਬੋਲੋ, thank you ਬੋਲੋ,
ਚਾਕਲੇਟ ਵਾਲਾ।
ਹਾਂ, ਵੈਰੀ ਗੁੱਡ ਪੁੱਤ।
Thank you ਤਾਂ ਬੋਲੋ।
ਉਹ ਦੇਖ ਮੰਮਾ ਨੂੰ, ਕਿਹੜਾ ਕਿਹੜਾ ਕੇਕ ਹੈ ਇਹ?
ਹੈਪੀ ਬਰਥਡੇ ਜਸਨੀਤ।
ਚਾਕਲੇਟ ਵਾਲਾ।
ਹਾਂ, ਤੈਂ ਕਿਹੜਾ ਮੰਗਾਇਆ ਸੀ ਪੁੱਤ?
ਚਾਕਲੇਟ ਵਾਲਾ।
ਹਾਂ ਵੇ,
ਸਟ੍ਰਾਬੇਰੀ ਦੋਨੇ ਆ।
ਹਾਂ, ਦੋਨੋਂ ਹੀ ਆ, ਦੋਨੋਂ ਹੀ ਸਟ੍ਰਾਬੇਰੀ।
ਹਾਂ ਹਾਂ, ਹੋਰ ਨਾ ਸਟ੍ਰਾਬੇਰੀ ਕਿਹੜਾ?
ਸਟ੍ਰਾਬੇਰੀ ਚਾਕਲੇਟ।
ਹਾਂ ਪੁੱਤ, ਹਾਂ।
ਤਾਂ ਹੁਣ ਫਿਰ ਕੰਮ ਕੁਮ ਕਰਕੇ ਫਿਰ ਆਪਾਂ ਕੱਟਦੇ ਆਂ ਕੇਕ, ਠੀਕ ਆ?
ਹਾਂ।
ਆ ਦੇਖ, ਤੇਰੀ ਵੀਡੀਓ ਵੀ ਬਣ ਗਈ।
ਫਿਰ ਆਪਾਂ ਤਿਆਰੀ ਕਰ ਲਈਏ ਥੋੜੀ ਜਿਹੀ।
ਸਾਰਿਆਂ ਨੂੰ thank you ਬੋਲ ਦੇ।
ਖੋਲ ਦੋ ਪਾਪਾ।
ਫਿਰ ਖੋਲਦੇ ਆ, ਹੁਣ ਇਹਨੂੰ ਕਾਹਲ ਲੱਗ ਗਈ।
ਖੋਲਦੇ ਆ ਪਹਿਲਾਂ। ਪਹਿਲਾਂ ਹੱਥ ਜੋੜ ਕੇ ਕਹਿ ਕੇ ਸਾਰਿਆਂ ਨੂੰ thank you ਜੀ।
ਮੇਰੇ ਥੋੜੇ ਜਿਹੇ ਕੱਪੜੇ ਲੈਣੇ ਨੇ।
ਸਾਰਿਆਂ ਨੂੰ ਸਾਡੇ।
ਆਏ ਕਿਉਂ ਕਰਦਾ? ਖੁਸ਼ ਹੋ ਕੇ ਬੋਲਦੇ।
ਛੱਡ ਦੇ, ਇੱਕ ਮਿੰਟ ਰੁਕੇ।
ਬੋਲ।
ਉਹ ਤੁਹਾਡੀ ਜਸਨੀਤ, ਇੱਕ ਗੱਲ ਦੱਸ, ਹਟ ਜਾ,
ਜਸਨੀਤ ਨੂੰ ਦੇਖੋ ਕਿੰਨੀ ਕਾਹਲ ਲੱਗੀ ਪਈ ਆ।
ਖੋਲ।
ਖੋਲ ਦਿਆਂ। ਤੂੰ ਮੈਨੂੰ ਐਂ ਦੱਸ ਕਿਹੜਾ ਕੇਕ ਮੰਗਵਾਇਆ ਸੀ ਤੈਂ?
ਤੇ ਹਜੇ ਨਹੀਂ, ਹਜੇ ਦੀਦੀ ਦੀ ਦੀ ਨਹੀਂ, ਦੀਦੀ
ਚਾਕਲੇਟ ਸਟ੍ਰਾਬੇਰੀ।
ਚਾਕਲੇਟ ਸਟ੍ਰਾਬੇਰੀ।
ਦੀ ਕਲਾਸ ਲੱਗ ਲੈਣ ਦੇ।
ਆਪਾਂ ਬੈਲੂਨ ਭਰਦੇ ਆਂ।
ਦੀਦੀ ਦੀ ਕਲਾਸ ਲੱਗ ਲੈਣ ਦੇ, ਜਦੋਂ ਉਹਦੀ ਕਲਾਸ ਲੱਗ ਗਈ ਫੇਰ ਇਹ ਖਾਣਾ ਆਹ ਕੱਟਣਾ, ਤੇ ਫਿਰ ਪੁੱਤ ਦੀਦੀ ਵੀ ਨਾਲ ਲੱਗੂਗੀ ਆਪਣੇ।
ਫਿਰ ਬੈਲੂਨ ਭਰਾਂਗੇ। ਹਾਂ ਹਾਂ
ਪਲੇਟ ਵੀ ਆ ਬੱਬਾ।
ਹੈ?
ਹਾਂ,
ਪਲੇਟ ਆਏਗਾ।
ਹਾਂ, ਸਾਰਾ ਕੁਛ ਆ।
ਸਾਰਾ ਕੁਝ ਇਹਦੇ ਵਿੱਚ।
ਫਿਰ ਭੈਣਾਂ ਭਾਈਆਂ ਨਾਲ ਵੀ ਸੋਹਣਾ ਲੱਗਦਾ ਹੁੰਦਾ ਬਰਥਡੇ, ਹਨਾ?
ਪਲੇਟ ਵੀ ਆ ਪਾਪਾ, ਪਲੇਟ ਆ।
ਹੂੰ, ਹਾਂ
ਤੇ ਚਲੋ ਜੀ, ਮੇਰੇ ਥੋੜੇ ਜਿਹੇ ਕੱਪੜੇ ਰਹਿੰਦੇ ਨੇ, ਮੈਂ ਉਹ ਧੋ ਲਾਂ। ਤੇ ਜਸਨੀਤ ਨੇ ਹੁਣ ਟਿਕਣਾ ਤਾਂ ਹੈ ਨਹੀਂ, ਸਾਨੂੰ ਟਿਕਣ ਤਾਂ
ਬਲੂਨ ਵੀ ਆ।
ਹਾਂ, ਸਾਰਾ ਕੁਝ ਹੈ ਇਹਦੇ ਵਿੱਚ।
ਦੇਣਾ ਨਹੀਂ ਹੈਗਾ। ਫਿਰ ਅਸੀਂ ਇਹਦਾ ਕੇਕ ਵਿੱਚ ਦੀ ਆਪਾਂ ਕੇਕ ਕਟਵਾ ਦਿੰਨੇ ਆ।
ਟੋਪੀ ਵੀ ਆ।
ਤੇ ਤਾਂ ਕਰਕੇ ਅਸੀਂ ਵੀ ਦੇਖੋ ਬੱਚੇ ਦੀ ਖੁਸ਼ੀ 'ਚ ਹੀ
ਮੋਮਬੱਤੀ ਵੀ ਹੈ ਇਹਦੇ ਵਿੱਚ।
ਮੋਮਬੱਤੀ
ਖੁਸ਼ੀ ਆ, ਹਨਾ?
ਇਹਦਾ 3 ਹੈ ਨਾ, 3 3 ਵਾਲੀ ਮੋਮਬੱਤੀ ਲੈ ਇੱਕ ਖੋਲਾਂਗੇ ਆਪਾਂ ਹੁਣ।
ਹੁਣ ਆਪਾਂ ਨੂੰ ਤਾਂ ਹਾਂਜੀ ਹਾਂ ਤੀਜਾ
ਖੜ ਜਾ ਮਾੜਾ ਜਿਹਾ ਪੁੱਤ। 3 ਵਾਲੀ ਮੋਮਬੱਤੀ ਇਹਦੇ ਵਿੱਚ।
ਤੇ ਵੀ ਤਾਂ ਕਰਕੇ ਆ। ਹੁਣ ਇਹਨੇ ਸਾਨੂੰ ਕੱਟੇ
ਆ।
ਹਾਂ,
ਬਿਨਾਂ ਤਾਂ ਰਹਿਣ ਨਹੀਂ ਦੇਣਾ। ਉਧਰ ਰਵਨੀਤ ਦੀ ਕਲਾਸ ਲੱਗੀ ਹੋਈ ਆ ਤੇ ਮੈਨੂੰ ਐਸੀ ਵੀ ਕਲਾਸ ਲੱਗ ਲੈਣ ਦੀ। ਆਹ ਕੰਮ ਨੇ, ਆਹ ਕੰਮ ਨੇ।
ਮੈਂ ਲਿਆਉਣਾ, ਖਰਚਾ ਮਾੜਾ ਜਿਹਾ, ਰੁਕ ਜਾ।
ਤੇ ਹੁਣ ਉਹ ਤਾਂ ਰਵਨੀਤ ਨੂੰ ਤਾਂ ਹੁੰਦਾ ਨਹੀਂ ਹੈ ਨਾ ਬਰਥਡੇ, ਛੋਟੀ ਹੁੰਦੀ ਹੈ, ਚਲ ਆਪਾਂ ਬੱਚੇ ਨੂੰ ਹੁੰਦਾ, ਇਹਨੂੰ ਫੋਨ ਤੇ ਦੇਖਦੀ ਆ ਕਾਰਟੂਨ ਵਗੈਰਾ, ਤੇ ਬਰਥਡੇ ਦਾ ਤਾਂ ਕਰਕੇ ਹੁੰਦਾ। ਹੁਣ ਰਵਨੀਤ ਤਾਂ ਕਹਿੰਦੀ ਮੰਮਾ ਛੱਡੋ ਪਰੇ, ਗੁਰਦੁਆਰਾ ਸਾਹਿਬ ਜਾ ਆਉਂਦੇ ਆ, ਮੱਥਾ ਟੇਕ ਆਉਂਦੇ ਆ। ਤੇ ਜਾਣਾ ਤਾਂ ਅੱਜ ਵੀ ਸੀ, ਅੱਜ ਆਪਣੀ ਗੱਡੀ ਘਰੇ ਨਹੀਂ ਹੈਗੀ ਤੇ ਗੱਡੀ ਨਹੀਂ ਹੈਗੀ ਤਾਂ ਕਰਕੇ ਚਲੋ ਕਿਹਾ ਕੋਈ ਗੱਲ ਨਹੀਂ, ਫਿਰ ਬਾਬਾ ਜੀ ਮਨਜ਼ੂਰ ਕਰ ਲੈਣਗੇ ਹਨਾ। ਫਿਰ ਬਾਬਾ ਜੀ ਨੂੰ ਵੀ ਆਪਾਂ
ਬੱਬਾ, ਮੇਰੀ ਗੱਡੀ ਕਿੱਥੇ ਗਈ?
ਗੱਡੀ ਆ ਜੂ ਪੁੱਤ ਆਪਣੀ, ਆ ਜੂਗੀ।
ਹਾਂ ਵੀਰੇ, ਤੋਂ ਹੁਣ ਇਹ ਰੁੜੂ ਨਹੀਂ।
ਇਹ ਜਸਨੀਤ ਹੋਰ ਹੇਠਾਂ ਉਤਰ, ਫਿਰ ਆਪਾਂ ਕੇਕ।
ਮੈਂ ਪੱਟਾ ਹੋ ਗਿਆ।
ਕੀ ਹੋ ਗਿਆ?
ਪੱਟਾ ਬੱਬਾ।
ਵੱਡਾ ਇਹ ਜਿਹਾ ਹੋਵੇਗਾ ਜੇ ਪੈਰ ਨਿਕਲ ਗਏ ਹੇਠਾਂ ਜਾਵੇਗਾ।
ਵੱਡਾ ਕਿੰਨਾ ਕੁ ਹੋ ਗਿਆ ਤੂੰ? ਹੋਰ ਕੀ ਹੈ ਤੂੰ? ਵੱਡਾ ਵੀ ਹੈ, ਹੋਰ ਕੀ ਹੈ ਤੂੰ?
ਪੱਟਾ।
ਨਹੀਂ, ਕਿਹੜਾ ਬੱਚਾ ਹੈ ਤੂੰ?
ਪੱਟਾ।
ਕਿਹੜਾ? ਥੱਲੇ ਉੱਤਰ ਜਾ।
ਮੈਨੂੰ ਐ ਵੀ ਨਾਲ ਭੇਜਦਾ ਨਹੀਂ, ਮੇਰੇ ਥੋੜੇ ਜਿਹੇ ਕੱਪੜੇ ਰਹਿੰਦੇ ਨੇ, ਉਹ ਤੇ ਇਹਨੇ ਧੋਣ ਦੇਣੇ ਨਹੀਂ। ਹੁਣ ਇਹਨੇ ਕੇਕ ਦਾ ਹੀ ਪ੍ਰੋਗਰਾਮ ਕਰਨਾ। ਦੇਖ ਲਓ ਪੌੜੀ ਤੇ ਜਮਾ ਸਿਖਰ ਚੜ ਗਈ, ਬਿਲਕੁਲ ਸਿਖਰ। 2 ਮਿੰਟ ਅਸੀਂ ਮਾੜੇ ਜਿਹੇ ਇੱਧਰ ਹੋਈ। ਆਹ ਕੰਮ ਨੇ ਇਹਦੇ ਜਵਾਕਾਂ ਨਾਲ, ਇਹੋ ਜਿਹੇ ਕੰਮ ਨੇ। ਇੱਧਰ ਹੋ ਜਾ ਪੌੜੀ ਤੋਂ, ਇੱਧਰ ਹੋ ਜਾ।
ਹਾਂ। ਕੁੱਟੂ।
ਕੀ ਕਰਾਂ ਮੈਂ ਹੁਣ, ਉਹ ਚੜ ਗਿਆ। ਕੰਮ ਨਹੀਂ ਹੁੰਦਾ, ਇੱਧਰੋਂ ਉਤਾਰਿਆ 2 ਮਿੰਟ ਉਧਰ ਜਾ ਚੜਿਆ।
ਇਹ ਵੀ ਬੜਾ ਸ਼ਰਾਰਤੀ ਹੈ ਯਾਰ।
ਜੀ ਕੋਠੇ ਤੇ ਆ ਗਈ। ਅੱਜ ਧੁੱਪ ਪਹਿਲਾਂ ਵਧੀਆ ਨਿਕਲੀ ਸੀ, ਹੁਣ ਬੱਦਲਵਾਈ ਹੋ ਗਈ। ਤੇ ਮੈਂ ਕਿਹਾ ਕੱਪੜੇ ਲਾਹ ਕੇ ਲੈ ਜਾ। ਦੋਨੇ ਤਾਰਾਂ ਭਰੀਆਂ ਪਈਆਂ ਨੇ ਹੇਠਾਂ, ਕੁਛ ਸਟੈਂਡ ਤੇ ਪਾਏ ਹੋਏ ਨੇ। ਤੇ ਹੁਣ ਉਤਾਰ ਕੇ ਇਹਨਾਂ ਨੂੰ ਲੈ ਜਾ। ਰਵਨੀਤ ਜਸਨੀਤ ਗਈ ਹੋਈ ਆ, ਆ ਕੇ ਉਹਨੇ ਫੇਰ ਕਰਨਾ। ਫਿਰ ਆਇਆ ਉਹਦਾ ਕੇਕ ਕੱਟਾਂਗੇ ਤੇ ਨਾਲੇ ਰਵਨੀਤ ਦੀਆਂ ਕਲਾਸਾਂ ਲੱਗ ਹਟਣਗੀਆਂ। ਸ਼ਾਮ ਹੋ ਗਈ, ਬਿਲਕੁਲ ਬੱਦਲ ਹੋ ਗਏ ਇੱਕਦਮ। ਜਸਨੀਤ ਦੀ ਥੋੜੀ ਜਿਹੀ ਤਿਆਰੀ ਕਰਤੀ ਤੇ ਹੁਣ ਬਾਕੀ ਤਿਆਰੀ ਆਪਾਂ ਕਰਦੇ ਆਂ। ਕੋਈ ਚੇਂਜ ਕਰ ਲਓ
ਬੱਬਾ, ਕੇਕ ਕੱਟੀ ਹੈ।
ਮੈਂ ਕਰਦਾ।
ਤੇ ਆਪਾਂ ਵੀ ਆਪਣੇ ਪੁੱਤ ਦੇ ਬਰਥਡੇ ਤੇ ਤਿਆਰ ਹੋਈਏ, ਥੋੜਾ ਮੋਟਾ ਰੈਡੀ ਹੋ ਜੰਨੇ ਆ।
ਹਾਂ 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 ਹਾਂ।
ਚਲੋ।
ਕੀ ਮਸਤੀ ਕਰਦੇ ਆ ਬੱਚਿਓ?
अब तुम्हें मैं जीतने नहीं दूंगा।
मैं भी जीत जाऊंगी।
नहीं जीतने दूंगा मैं तुम्हें।
मैं भी जीत
नहीं जीतने दूंगा। मैं जीतूंगा।
ਮੈਂ ਵੀ ਤਿਆਰ ਹੋ ਗਈ। ਮੈਂ ਕਿਹਾ ਜਸਨੀਤ ਕਹਿੰਦਾ ਮੰਮਾ ਸਾਰੇ ਜਣੇ ਤਿਆਰ ਹੋ ਜਾਓ, ਇਹਨੂੰ ਬਰਥਡੇ ਦਾ ਇੰਨੀ ਖੁਸ਼ੀ ਸੀਗੀ। ਤੇ ਹੁਣ ਜਸਨੀਤ ਕੀ ਕਰਨਾ ਆਪਾਂ ਨੇ?
Happy birthday.
Happy birthday ਕਰਨਾ। ਚਲੋ ਆਹ ਦੇਖ ਲਓ, ਖੇਡਣ ਲੱਗੇ ਪਏ ਨੇ। ਤਾਂ ਕੇਕ ਲਿਆਵਾਂ ਪਹਿਲਾਂ, ਕੇਕ ਲਿਆਵਾਂ ਹਨਾ, ਇਹਦੀ ਕੈਪ ਲਿਆਵਾਂ। ਲਿਆਉਣੀ ਆ, ਲਿਆਉਣੀ ਆ।
ਬਲੂਨ ਇਕੱਠੇ ਕਰ ਦੋ।
ਨਹੀਂ, ਮੇਰੇ ਪੁੱਤ ਦਾ ਹੈਪੀ ਬਰਥਡੇ ਵੀ ਸਪੈਸ਼ਲ ਬਣ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੀ ਆਇਆਂ ਨੂੰ ਜੀ।
ਬੈਲੂਨ ਇਕੱਠੇ ਕਰ ਦਿੰਦੇ ਆ। ਮੇਰੇ ਪੁੱਤ ਦਾ ਹੈਪੀ ਬਰਥਡੇ ਵੀ ਸਪੈਸ਼ਲ। ਦੇਖ ਪੁੱਤ, ਮੈਂ ਵੀ ਸੋਹਣੀ ਬਣ ਕੇ ਆਈ ਆ।
ਲਓ ਜੀ।
ਜਸਨੀਤ ਨੇ ਵੀ ਨਵੇਂ ਕੱਪੜੇ ਪਾਏ ਨੇ ਹਨਾ।
ਪੂਰੀ
ਦੇਖੀ, ਮੈਂ ਸੋਹਣੀ ਬਣ ਗਈ। ਤੂੰ ਕਿਹਾ ਸੀ ਮੰਮਾ ਸੋਹਣੇ ਬਣ ਜਾਓ, ਫਿਰ ਮੈਂ ਸੋਹਣੀ ਬਣ ਗਈ। ਦੇਖੋ ਜੀ।
Grewal Punjabi ਤੇ ਤੁਹਾਡਾ ਸਵਾਗਤ
ਹਾਂ, ਕੇਕ ਲਿਆਉਣੀ ਆ ਮੈਂ। ਅੱਜ ਆਪਾਂ ਕੇਕ ਲੈ ਜਾਈਏ ਤੇ ਆ ਲੈ ਜੀ, ਅਸੀਂ ਕਈ ਚ ਹੀ ਲੈ ਜਾਈਏ ਰਮਨੀਤ?
ਨਹੀਂ, ਕੱਢ ਕੇ ਟਰੇ 'ਚ ਰੱਖ ਕੇ ਲੈ ਜਾਓ।
ਲਓ ਜੀ ਕੇਕ।
ਰਮਨੀਤ ਲੈ ਕੇ ਜਾਊਗੀ ਕੇਕ ਸੈੱਟ ਕਰਕੇ। ਇਹਦਾ ਉਹ ਵੀ ਸੀਗਾ, ਇਹਦੇ ਉੱਪਰ ਲੱਗਿਆ ਹੋਇਆ ਰੈਪਰ ਦੇ 3 ਇਅਰਸ ਵਾਲਾ ਉਹ ਸੀਗਾ, ਉੱਥੇ ਜਾ ਕੇ ਸੈੱਟ ਕਰ ਲੈਂਦੇ ਆ।
ਹਾਂ, ਤੇ ਲਓ ਜੀ, ਆਹ ਸਾਡੀ ਟੀਮ।
ਤੇ ਦਿਓ ਜੀ ਵਧਾਈਆਂ ਹਨਾ, ਅੱਜ ਮੇਰੀ ਅੱਜ ਮੇਰੀ ਧੀ ਦਾ ਹੈਪੀ ਬਰਥਡੇ ਆ।
ਲਓ ਜੀ, ਮੈਂ ਸਾਹਮਣੇ। ਜੀ ਜੀ ਜੀ
ਤੇ ਜਰੂਰ ਵਿਸ਼ ਕਰੋ ਤੇ ਸਾਰੇ ਜਾਣੇ ਤੇ ਲਾਈਕ ਕਰ ਦਿਓ ਜੀ।
ਦੁਬਾਰਾ
ਅੱਛਾ।
ਬਹੁਤ, ਹਾਂ।
ਤੇ ਲਾਈਕ ਕਰ ਦਿਓ ਹਨਾ।
ਜੀ ਜੀ ਲਾਈਵ।
ਤੇ ਆਪਾਂ ਆਪਦੇ ਉਹੀ ਟਾਈਮ ਤੇ ਆਪਾਂ ਲਾਈਵ ਹੋ ਗਏ ਹਨਾ ਉਹੀ ਟਾਈਮ ਤੇ।
Grewal Punjabi Vlogs ਤੇ ਧੰਨਵਾਦ ਤੁਹਾਡਾ ਲਾਈਵ ਜੀ ਆਇਆਂ ਨੂੰ।
ਦੇਖੋ ਲਾਈਵ ਵਾਲੇ।
ਤੇ ਹੈਪੀ ਬਰਥਡੇ ਅੱਜ
ਤੇ ਮੇਰੇ ਪੁੱਤ ਦਾ ਹੈਪੀ ਬਰਥਡੇ ਸਪੈਸ਼ਲ ਬਣ ਗਿਆ। ਆ ਜਰਮਨੀ।
ਆਇਆ ਸਹੀ ਹੈ, ਕੋਈ ਦਿੱਕਤ ਤਾਂ ਨਹੀਂ ਆਈ ਕੇਕ ਦੀ?
ਨਹੀਂ, ਠੀਕ ਹੈ।
ਦਿਖਾਵਾਂਗੇ ਤੁਹਾਨੂੰ ਸਾਰਾ ਤੇ ਲਓ।
ਆ ਜਾਓ ਜੀ। Candles, candles.
ਮਾਚਿਸ ਚੱਕ ਲਓ, ਹੈਗੀ ਉੱਥੇ।
ਲਓ ਜੀ, ਆ ਜਾਓ। ਅੱਜ ਹੈਗਾ ਮੇਰੇ ਜਸਨੀਤ ਦਾ ਹੈਪੀ ਬਰਥਡੇ।
ਜੀ ਅੱਜ ਬੇਟੀ ਹੈ ਛੋਟੀ ਸਾਡੀ, ਉਹਦਾ ਹੈਪੀ ਬਰਥਡੇ ਹੈ ਅੱਜ, ਜਸਨੀਤ ਕੌਰ ਗਰੇਵਾਲ ਤੇ ਨਾਲ
ਤੇ ਅੱਜ ਸਾਡੇ ਜਸਨੀਤ ਗਰੇਵਾਲ ਦਾ ਹੈਪੀ ਬਰਥਡੇ ਆ। ਲਓ ਜੀ।
ਥੋੜਾ ਜਿਹਾ ਕਲੀਅਰ
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਰੁਕ ਰੁਕ ਜਾ ਮੰਮਾ, ਹੱਥ ਪੱਟਾ ਮਾਰ।
ਜਸਨੀਤ, ਐ ਨਹੀਂ ਕਰਨਾ।
ਜਸਨੀਤ।
ਜਿਹੜੇ ਬੱਚੇ ਦਾ ਬਰਥਡੇ ਹੁੰਦਾ ਉਹ ਆਸਾਨੀ ਕभी ਫੜ ਇਹਨੂੰ।
ਚੱਕ ਲੈ ਇੱਥੋਂ।
ਉਧਰ ਬਿਠਾ ਦੇ ਇਹਨੂੰ, ਸਾਹਮਣੇ ਬਹਿ ਜਾਓ ਤੁਸੀਂ ਦੋਨੇ ਜਾਣੇ।
ਜਸਨੀਤ।
ਜਸਨੀਤ ਨੂੰ ਤਾਂ ਇਹ ਝੱਟ ਮਾਰ ਲਾ।
ਹਾਂਜੀ, ਧੰਨਵਾਦ ਜਿਹੜੇ ਜਿਹੜੇ ਮੇਰੇ ਭੈਣ ਭਰਾ, ਵੀਰ, ਬਜ਼ੁਰਗ, ਬੱਚੇ।
ਤੁਸੀਂ ਆਵਾਜ਼ ਬਣਦਾ।
ਜੋਰਡ ਮਾਫੀਆ ਕਹਿੰਦਾ। ਹਾਂਜੀ, ਲਓ ਜੀ, ਕਮੈਂਟ ਆਪਾਂ ਬਾਅਦ ਚ ਪੜ੍ਹਦੇ ਹਾਂ ਜੀ। Grewal Punjabi Vlogs ਤੇ ਜਿਹੜੇ ਭੈਣ ਭਰਾ ਦੇਖ ਰਹੇ ਹੋ ਤੇ ਬਾਅਦ ਚ। ਪੰਜਾਬ ਤੋਂ ਆ ਜੀ ਅਸੀਂ, ਪੰਜਾਬ ਤੋਂ।
ਤੁਸੀਂ ਆਵਾਜ਼ ਘੱਟ ਕਰ ਲਓ ਆਪਦੀ, ਮੇਰੇ
ਬਸ ਹੁਣ ਨਹੀਂ ਮੈਂ ਬੋਲਦਾ। ਲਓ ਜੀ।
2 ਮਿੰਟ ਉਹ ਕਰ।
ਚਲ ਨਹੀਂ, ਖੜ ਜਾ ਜੀ ਇੱਕ ਰੁਕ ਜਾ।
ਜਿੰਨੇ ਵੀ ਮੇਰੇ ਭੈਣ ਭਰਾ ਤੇ ਵੀਰ ਬਜ਼ੁਰਗ।
ਫੇਰ ਹੁਣ ਇੰਨੇ ਕੈਮਰੇ ਕਿਆ ਸੈੱਟ ਕਰੋਗੇ?
ਬਸ ਮੈਂ ਤੁਹਾਡਾ ਵਲੌਗ ਵਾਲਾ ਪੂਰਾ ਸੈੱਟ ਹੈ।
ਨਹੀਂ, ਤੁਸੀਂ ਵੀ ਬਣਾ, ਆ ਜਿਓ, ਹੈਪੀ ਬਰਥਡੇ।
ਮੈਂ ਵੀ ਆ ਜੂ, ਲਾਈਵ ਵਾਲਾ ਤਾਂ ਮੈਂ ਇੱਥੇ ਰੱਖ ਦੂੰਗਾ, ਕੋਈ ਨਾ।
ਖੜ ਜਾ ਜਸਨੀਤ, ਇੰਨੀ ਕਾਹਲ ਆ, ਦੇਖ ਲਓ ਜਸਨੀਤ ਨੂੰ।
ਜੀ ਜੀ, ਜਸਨੀਤ ਨੂੰ ਤਾਂ ਪੂਰੀ ਦੇਖੋ ਜੀ।
ਰੁਕ ਜਾ, ਰੁਕ ਜਾ, ਰੁਕ।
ਬਣੀ ਜਾਂਦਾ, ਤੁਹਾਡਾ ਵਲੌਗ ਬਣੀ ਜਾਂਦਾ।
ਤੇ ਚਲੋ।
ਚਲੋ ਜੀ।
ਚੱਲ ਰਵਨੀਤ, ਇੱਕ Happy birthday to you, Jasneet.
ਜਸਨੀਤ ਹੂਪ ਮਾਰਨ ਨੂੰ ਪੂਰਾ ਕਾਇਮ ਹੈ।
Happy birthday To you.
ਬੱਲੇ।
Happy birthday to you. Ravneet, ਚਮਚਾ ਨਹੀਂ ਲਿਆਂਦਾ।
ਖੱਟ ਜਾਏ ਮੈਂ ਤਾਂ।
ਐਨੀ ਕਾਹਲ, ਐਨੀ ਕਾਹਲ ਜਸਨੀਤ। ਇਹਨੂੰ ਤਾਂ ਸਵੇਰ ਦੀ ਬਹੁਤ ਕਾਹਲ ਹੋਈ ਪਈ ਸੀ। ਜਮਾ ਕੰਮ ਨਹੀਂ ਕਰਨ ਦਿੱਤੇ ਅੱਜ।
ਅੱਛਾ, ਦੇਖੋ, ਦੇਖੋ, ਦੇਖੋ।
ਕਹਾ ਨਾ ਕਰ ਮਾਰੀ ਮੂੰਹ 'ਚ।
ਜਸਨੀਤ ਨੂੰ ਪੂਰੀ ਤਿਆਰੀ ਹੈ ਜੀ, ਕਾਹਲੀ ਹੋਈ ਪਈ ਹੈ ਦੇਖੋ। Happy birthday Jasneet. ਅੱਜ ਜਸਨੀਤ ਦਾ ਹੈਪੀ ਬਰਥਡੇ, 3 ਸਾਲ ਦੀ ਹੋ ਗਈ ਬੇਟੀ ਜਸਨੀਤ ਕੌਰ ਗਰੇਵਾਲ।
ਲੈ ਜਾ, ਕਹਿ ਵੀ ਤੂੰ ਵੀ ਖਵਾ ਲਾ।
ਲਾਈਵ ਵੀ ਚੱਲ ਰਿਹਾ ਹੈ।
ਲਓ ਜੀ।
ਹਰਜਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ। ਲਓ ਜੀ।
Thank you.
ਲਓ ਜੀ, ਹਰਜਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ। ਪੰਜਾਬ ਕਹਾਂ ਹਾਂਜੀ ਹਾਂਜੀ, ਮੈਨੂੰ ਆ ਮੇਰਾ ਲਾਈਵ ਚੱਲ ਰਿਹਾ ਬਈ।
ਲਓ ਜੀ, ਆ ਜਾਓ। ਆ ਬਸ ਲਾਈਵ। ਆ ਜਾਓ।
ਹੈਲੋ।
ਆ ਜਾਓ, ਆ ਜਾਓ। ਔਰ ਇੱਕ ਪਾਪਾ ਆ ਗਏ।
ਲਓ ਜੀ, ਮੈਂ ਲਾਈਵ ਦੇ ਵਿੱਚ ਵੀ ਆਇਆ ਹੋਇਆ ਹਾਂ, ਦੇਖ ਸਕਦੇ ਹੋ ਬਾਈ ਤੁਹਾਨੂੰ। ਲਓ ਜੀ, ਜਸਨੀਤ ਜੀ ਨੂੰ ਆਪਾਂ, ਮੈਂ ਤਾਂ ਤੈਨੂੰ ਇੱਕ ਵਾਰ ਥੋੜਾ ਜਿਹਾ ਖਿਲਾ ਦਾਂ ਪੁੱਤ, ਥੋੜਾ ਜਿਹਾ ਮੈਂ ਤਾਂ ਖਿਲਾ ਦਾਂ ਤੈਨੂੰ।
ਬਾਬਾ, ਹੈਪੀ ਬਰਥਡੇ।
ਹੈਪੀ ਬਰਥਡੇ ਪੁੱਤ।
ਇਹ ਬੜਾ ਘੈਂਟ ਮਾਮਾ, ਲੈ ਪੁੱਤ।
ਲਓ ਜੀ।
ਇਹ ਹੈਪੀ ਬਰਥਡੇ ਜਸਨੀਤ, ਹੈਪੀ ਬਰਥਡੇ।
ਵੀ ਆ ਜਾ ਤੂੰ, ਕੇਕ ਕੂਕ ਤਾਂ ਖਾ ਲਾ।
ਹੈਪੀ ਬਰਥਡੇ ਜਸਨੀਤ ਪੁੱਤ, ਪਾਰੀ।
ਹੈਪੀ ਬਰਥਡੇ ਪੁੱਤ।
Happy birthday.
ਹਾਂ, ਕਾਕੂ ਮਾਕੂ।
ਤੇ ਲਓ ਜੀ, ਜਸਨੀਤ ਨੇ ਅੱਜ ਨਵੇਂ ਕੱਪੜੇ ਪਾਏ ਨੇ।
ਇੱਧਰ ਦੇਖੋ ਦੋਨੇ ਜਾਣੇ।
ਲਓ ਜੀ।
ਲਓ ਜੀ।
ਲਓ ਜੀ, ਮੈਂ ਹੋਰ ਖਿਲਾਉਣਾ ਤੈਨੂੰ ਪੁੱਤ। ਜਸਨੀਤ ਨੂੰ ਖੜ ਜਾ, ਖੜ ਜਾ। ਲਓ ਜੀ।
ਆ ਵੀ ਮਜ਼ਾ ਆਪਦਾ ਹੀ ਹੁੰਦਾ ਹਨਾ।
ਆਹ ਬਾਹਲਾ ਘੈਂਟ ਕੰਮ ਹੈ, ਇਹ ਤਾਂ ਬਾਹਲਾ ਹੀ ਘੈਂਟ ਹੀ ਹੈ।
ਹੁਣ ਪੂਰਾ ਮਸਤ ਕੇਕ ਕੱਟਣਾ ਜਾਂ ਐਂ ਕਰਨਾ।
ਰਵਨੀਤ ਪੁੱਤਾ, ਨੇੜਿਓਂ ਦਿਖਾ ਦਿਓ।
ਤੇ ਅੱਜ
ਲਿਖਿਆ ਹੋਇਆ ਇਹਦਾ ਕੌਰ। ਆ ਤੀਸਰਾ ਹੋ ਗਿਆ।
ਤੇ ਹੈਪੀ ਅੱਜ ਗੁਰਦੁਆਰਾ ਸਾਹਿਬ ਜਾਣ ਦਾ ਸਾਡੀ ਗੱਡੀ ਨਾ ਸ਼ਾਮ ਨੂੰ ਆਈ ਹੈ, ਗਈ ਹੋਈ ਸੀ ਗੱਡੀ ਅੱਜ, ਕਹਿ ਵੀ ਬਹਿ ਜਾ ਤੂੰ।
ਆ ਜਾ ਪੁੱਤ, ਉਰੇ ਆ ਜਾ ਮੇਰੇ ਕੋਲ।
ਤੇ ਗੱਡੀ ਆਈ ਹੈ ਸ਼ਾਮ ਨੂੰ।
ਜਾਂ ਮੈਂ ਕੋਲੇ ਬੈਠ, ਆ ਜਾ, ਉਰੇ ਆ ਜਾ।
ਮੈਂ ਤੁਹਾਨੂੰ ਕੇਕ ਪਾ ਕੇ ਦੇਣੀ ਆ ਸਾਰੇ ਜੀ। ਤੇ ਆਪਾਂ ਹੁਣ ਕੇਕ ਕੱਟ ਲਿਆ, ਹੁਣ ਮੈਂ ਬੱਚਿਆਂ ਨੂੰ ਹਨਾ ਕੇਕ ਖਾਣ ਨੂੰ ਦਿੰਨੀ ਆ ਤੇ ਫਿਰ ਬਾਕੀ ਆਪਾਂ ਵੀਡੀਓ ਨੂੰ ਫਿਰ ਕੰਟੀਨਿਊ ਕਰਦੇ ਆ ਅੱਗੇ। ਤੇ ਦੇਖੋ, ਜਸਨੀਤ ਦਾ ਤੁਹਾਡੇ ਸਾਰਿਆਂ ਨਾਲ ਮਿਲ ਕੇ ਹਨਾ ਹੈਪੀ ਬਰਥਡੇ ਸਪੈਸ਼ਲ ਬਣ ਗਿਆ। ਦੇਖੋ, ਛੋਟੇ ਬੱਚਿਆਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਹਨਾ। ਹੁਣ ਕੇਕ ਖਾ ਲਈਏ ਜੀ, ਤੁਸੀਂ ਵੀ ਖਾ ਲਓ, ਤੁਹਾਨੂੰ ਵੀ ਸਾਰੇ ਜਾਣੇ ਜਿਨ੍ਹਾਂ ਨੇ ਆਪਾਂ ਨੂੰ ਹਨਾ ਵਿਸ਼ ਕਰਿਆ, ਮੈਂ ਪਹਿਲਾਂ ਹੀ ਸਾਰਿਆਂ ਨੂੰ ਕਹਿੰਦੀ ਆ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਹੁਣ ਤੇ ਬੱਚਿਆਂ ਨੂੰ ਕੇਕ ਦੇ ਦਾਂ ਖਾਣ ਵਾਸਤੇ ਤੇ ਫਿਰ ਆਪਾਂ ਅੱਗੇ ਵੀਡੀਓ ਨੂੰ ਕੰਟੀਨਿਊ ਕਰਦੇ ਆਂ। ਕੇਕ ਲੈ ਚੱਲੀਏ ਤੇ ਆਜੋ YouTube family.
ਲਓ ਜੀ।
ਲਓ ਜੀ, ਕੇਕ ਆ ਗਿਆ ਜੀ, ਹੁਣ ਕੌਲੀਆਂ ਚ ਪਾ ਕੇ ਖਿਲਾਉਣਾ ਬੱਚਿਆਂ ਨੂੰ ਆਪਾਂ।
ਲੈ ਲੈ ਕੈਵੀ।
ਕਹਿ ਵੀ ਲੈ ਲੈ ਪੁੱਤ, ਲੈ ਲੈ, ਚੱਕ ਲੈ।
ਚੱਕ ਲੈ।
ਚੱਕ ਲੈ, ਜਿਹੜਾ ਵਧੀਆ ਲੱਗਦਾ ਚੱਕ ਲੈ।
ਤੇ ਲਓ ਜੀ।
ਲਓ, ਤੁਸੀਂ ਵੀ ਖਾ ਲਓ।
ਇੱਕ ਲਓ ਆ, ਤੇਰੇ ਪਾਪਾ ਨੂੰ ਦੇ ਦੋ। ਆ ਲਓ।
ਕੋਈ ਕਮੈਂਟ ਨਾ ਦੱਬੀ ਜਾਓ ਜੀ। ਲਓ, ਮੈਨੂੰ ਤਾਂ ਕੇਕ ਆ ਗਿਆ ਮੇਰਾ। ਲਓ ਜੀ, ਹੁਣ ਸਾਰੇ ਮੈਨੂੰ ਆਪਣਾ 43 ਮੈਂ
ਜਸਨੀਤ, ਨੋ ਨੋ ਨੋ, ਮੈਂ ਖਿਲਾਉਣੀ ਤੁਹਾਨੂੰ।
ਮੰਮਾ ਖਿਲਾਉਣਗੇ।
ਮੈਂ ਖਿਲਾਉਣੀ। ਤੇਰੇ ਟਰੇ 'ਚ ਰੱਖ ਲੈ ਜੇ ਵਧੀਆ ਆ ਟਰੇ 'ਚ।
ਦੇਖੋ, ਜਸਨੀਤ ਤਾਂ ਪੂਰਾ।
Happy birthday Jasneet, thank you ਤਾਂ ਬੋਲਦੇ ਸਾਰਿਆਂ ਨੂੰ।
Happy birthday.
Happy birthday, thank you ਬੋਲ।
ਲਓ ਜੀ, ਮੈਂ ਵੀ ਹੁਣ।
Thank you ਬੋਲ।
Thank you.
Thank you ਜੀ, ਠੀਕ ਹੈ, ਤੇ thank you ਜੀ।
Thank you.
ਲਓ ਜੀ, ਕੇਕ ਖਾ ਲਓ। ਅੱਜ ਜਸਨੀਤ ਨੇ ਨਵੇਂ ਕੱਪੜੇ ਪਾਏ ਨੇ, ਹੈ ਨਾ ਜਸਨੀਤ?
ਤੁਹਾਡੇ ਲਈ ਹੈ ਜੀ ਸਾਰਿਆਂ ਲਈ ਤੇ ਆਹ ਸਾਰਿਆਂ ਲਈ।
ਦੇਖੋ।
नहीं होने दूंगा मैं।
ਖਾ ਲਿਆ ਕੇਕ ਹਨਾ, ਤੇ ਹੁਣ ਖੇਡ ਰਹੇ ਨੇ ਬੱਚੇ। ਹੁਣ ਮੈਂ ਭਾਂਡੇ ਸਾਫ਼ ਕਰਿਆ ਵਾਂ ਤੇ ਫਿਰ ਕਰਨੀ ਹੈ ਰੋਟੀ ਦੀ ਤਿਆਰੀ।
ਲੈ ਪੁੱਤ, ਲੈ।
ਆ ਵੀ ਲੈ ਜਾ, ਚੱਕ ਲਿਆ ਰੋਟੀ ਦਾ ਟਰੇ। ਤੇ ਇਹਨਾਂ ਨੂੰ ਬੱਚਿਆਂ ਨੂੰ ਕੇਲੇ ਲਿਆ ਦਿੰਨੇ ਆ ਤੇ ਐਪਲ ਕੱਟ ਲੈਂਦੇ ਆ ਹਨਾ। ਆਪਾਂ ਸਮੋਸੇ ਵਗੈਰਾ ਕੋਈ ਜੰਕ ਫੂਡ ਨਹੀਂ ਮੰਗਾਇਆ ਹੈਗਾ ਤੇ ਫਿਰ ਰੋਟੀ ਸਾਗ ਤੜਕ ਕੇ ਰੋਟੀ ਬਣਾਉਣੇ ਆ।
ਬਹੁਤ ਪਿਆਰ ਦਿੱਤਾ ਤੁਸੀਂ।
ਤੇ ਇਹ ਹੈ ਵੀ ਆਪਾਂ ਕਿਉਂ ਜੰਕ ਫੂਡ ਬਣਾਈਏ। ਮੈਂ ਨਾਲ ਦੀ ਨਾਲ ਵਲੌਗ ਬਣਾਈ ਜਾਂਦੀ ਹਾਂ।
ਬਣਾਉਂਦੇ ਨਹੀਂ ਜੀ ਤੇ ਲਾਈਵ ਵੀ ਗੱਲਬਾਤ ਕਰਨੀ।
ਲਓ ਜੀ।
ਤੁਸੀਂ ਅੰਨੇ ਖਾਓ।
ਲਓ ਬੱਚਿਓ, ਖਾਓ। ਜਸਨੀਤ ਕਰਦ ਨੂੰ ਭੱਜ ਕੇ
ਐਪਲ ਲਓ, ਕਰਦ ਚੱਕ ਲਈ ਦਾ ਮੌਜ ਨਾਲ।
ਬਣਾਉਂਦਾ ਤੇ ਲੈ ਕੇ ਵੀ ਹਾਂ।
ਫਰੂਟ ਲਓ ਜੀ।
ਤੂੰ ਫਰੂਟ ਤਾਂ ਖਾ।
ਕਹਿ ਵੀ ਰੋਟੀ ਇੱਥੇ ਹੀ ਖਾਣੀ ਹੈ ਤੈਂ, ਫਰੂਟ ਲਓ।
ਲੈ ਕਿਉਂ ਕਿਉਂ ਨਹੀਂ ਖਾਣਾ ਹੈਗਾ?
ਨਹੀਂ, ਬਨਾਨਾ ਕੋਈ।
ਐਪਲ ਕੱਟਦੀ ਆ ਫਿਰ ਮੈਂ, ਐਪਲ ਖਾ ਲੂੰ। ਆਈ ਕਰਦ ਮਾਰੀ, ਦੇਖ ਲੈ ਮੇਰੇ ਹੱਥ ਤੇ ਬਹੁਤ ਧੱਕਾ ਕਰਦੀ ਹੈ ਜਸਨੀਤ।
ਇਹ ਤਾਂ ਹੁਣ ਤੈਂ ਦੇਖਣਾ ਸਰ ਉਹਦੇ ਤੂੰ ਕਰ ਤਾਂ ਸਹੀ ਤਰੀਕੇ ਨਾਲ ਫੜਨਾ।
ਮੈਂ ਤਾਂ ਦੇਖੀ ਨਹੀਂ ਆ। ਇਹ ਆਪਦੇ ਵੀ ਮਾਰੂ, ਆਪਦੇ ਵੀ ਮਾਰੂ।
ਹੁਣ ਕੱਢ ਲੈ ਖੂਨ ਕਿ ਬਚ ਗਈ?
ਬਚ ਗਈ ਯਾਰ, ਬਹੁਤ ਤਿੱਖੀ ਵੱਜੀ ਆ।
ਵੱਜੀ ਤਾਂ ਹੋਊ।
ਆ ਦੇਖੋ।
ਤੂੰ ਫੜਦੀ ਹੋਈ ਗਲਤ ਸੀ ਯਾਰ ਉਹ।
ਮੈਂ ਦੇਖ ਤਾਂ ਲਓ ਹੁਣ ਇੱਧਰ।
ਕਰ ਫਿਰ ਬੱਚਿਆਂ ਤੋਂ ਤਾਂ ਇਹੀ ਜਿਹੀ ਚੀਜ਼ ਫਟਾਫਟ ਗੌਰ ਰੱਖੋ।
ਲੈ ਗਈ ਜੀ ਆਪਦੇ ਵੱਜਦੀ।
ਚਲੋ ਕੋਈ ਨੀ। ਦੇਖੋ ਦੇਖੋ।
ਪਹਿਲਾਂ ਇੱਕ ਮਿੰਟ ਬੱਚਿਓ, ਆ ਖਾਓ।
ਫਰੂਟ ਲਓ ਯਾਰ।
ਆ ਖਾਓ ਰਵਨੀਤ, ਲੈ।
ਕਹਿ ਵੀ ਲੈ ਬਈ।
ਬਾਬਾ, ਮੈਂ ਖਾਊ।
ਆ ਦੇਖ ਲੈ ਮੰਮਾ ਜੀ ਕਿੰਨਾ।
ਹਾਂ, ਖਾ ਲਾ, ਖਾ ਲਾ।
ਮੰਮਾ ਤੇ ਦੇਖ ਲੈ ਕਿਵੇਂ ਕਰ ਦੇ ਤੂੰ।
ਤੂੰ ਵੀ ਖਾ ਲੈ ਰਵਨੀਤ।
ਬਚ ਕੇ ਰਿਹਾ ਕਰ। ਲਓ ਜੀ, ਆਪਾਂ ਹੁਣ ਬਰਥਡੇ ਮਨਾ ਲਿਆ ਤੇ ਆਪਣੀ ਪੁਰਾਣੀ ਲੁੱਕ 'ਚ ਵਾਪਸ ਆ ਗਏ ਤੇ ਬੱਚੇ ਬਹੁਤ ਖੇਡੇ, ਬਹੁਤ ਜ਼ਿਆਦਾ ਖੇਡੇ। ਤੇ ਹੁਣ ਰੋਟੀ ਰੋਟੀ ਬਣਾਉਣੇ ਆ ਤੇ ਅੱਜ ਸਾਗ ਤੜਕ ਕੇ ਤੇ ਨਾਲ ਮੱਕੀ ਦੀ ਰੋਟੀ ਬਣਾਉਣੀ ਆ। ਤੇ ਇਹਦੇ ਨਾਲ ਹੀ ਆਪਾਂ ਹੁਣ ਵਾਲੀ ਵੀਡੀਓ the and ਕਰਦੇ ਆ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਟੇਕ ਕੇਅਰ। ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। Bye bye.